ਕਰਾਂਗੇ ਜਲਾਲਾਬਾਦ ਦੇ ਨੌਜਵਾਨ ਦੀ, ਜੋ ਕਿ ਗਲਤੀ ਦੇ ਨਾਲ ਤਾਰ ਪਾਰ ਕਰਕੇ ਪਾਕਿਸਤਾਨ ਪਹੁੰਚ ਗਿਆ ਹੈ। ਪਾਕਿਸਤਾਨੀ ਰੇਂਜਰਸ ਨੇ BSF ਨੂੰ ਕਨਫਰਮ ਕਰ ਦਿੱਤਾ ਹੈ। ਦੱਸ ਕਿ BSF ਨੇ ਪਰਿਵਾਰ ਨੂੰ ਇਸ ਬਾਬਤ ਜਾਣਕਾਰੀ ਵੀ ਸਾਂਝੀ ਕੀਤੀ ਹੈ। ਤਾਰ ਪਾਰ ਖੇਤੀ ਦੇ ਲਈ amritpal singh ਗਿਆ ਸੀ, ਹਾਲਾਂਕਿ ਗਲਤੀ ਦੇ ਨਾਲ ਉਸ ਦੇ ਵੱਲੋਂ ਇਹ ਸਰਹੱਦ ਪਾਰ ਕਰ ਲਈ ਗਈ। ਪਿੰਡ ਖੈਰੇ ਕੇ ਉਤਾੜ ਦਾ ਰਹਿਣ ਵਾਲਾ ਹੈ amritpal singh. ਇੱਕੀ ਜੂਨ ਨੂੰ ਘਰੋਂ ਖੇਤੀ ਕਰਨ ਗਿਆ ਸੀ ਅੰਮ੍ਰਿਤਪਾਲ, ਸ਼ਾਮ ਨੂੰ ਵਾਪਸ ਘਰ ਨਹੀਂ ਮੁੜਿਆ। ਜਦੋਂ BSF ਨੇ ਗੇਟ ਤੇ ਹੋਈ ਆਉਣ ਜਾਣ ਦੀ ਐਂਟਰੀ ਦੀ ਜਾਂਚ ਕੀਤੀ ਤਾਂ ਪਤਾ ਲੱਗਾ ਕਿ ਉਸ ਦੇ ਸਿਰਫ ਖੇਤ ਨੂੰ ਜਾਣ ਦੀ ਐਂਟਰੀ ਹੋਈ ਸੀ, ਪਰ ਵਾਪਸੀ ਦੀ ਐਂਟਰੀ ਨਹੀਂ ਹੋਈ ਸੀ, ਦਸਤਖਤ ਨਹੀਂ ਹੋਏ ਸੀ। ਅੰਮ੍ਰਿਤਪਾਲ ਪਰਿਵਾਰ ਦਾ ਇਕਲੌਤਾ ਪੁੱਤਰ ਸੀ ਅਤੇ ਉਸ ਦਾ ਚਾਰ ਮਹੀਨੇ ਦਾ ਇੱਕ ਛੋਟਾ ਜਿਹਾ ਬੱਚਾ ਵੀ ਹੈ। ਪਰਿਵਾਰ ਨੇ ਅਪੀਲ ਕੀਤੀ ਹੈ, ਸਰਕਾਰ ਬੇਟੇ ਨੂੰ ਤੁਰੰਤ ਵਾਪਸ ਲਿਆਏ। ਤੇ ਤਾਰ ਪਾਰ ਕਰਕੇ ਪਾਕਿਸਤਾਨ ਪਹੁੰਚ ਗਿਆ ਹੈ ਜਲਾਲਾਬਾਦ ਦਾ ਨੌਜਵਾਨ। ਫਾਈਲ ਤਸਵੀਰ ਇਸ ਦੇ ਤੁਸੀਂ ਵੇਖ ਪਾ ਰਹੇ ਹੋ। BSF ਨੇ ਪਰਿਵਾਰ ਨੂੰ ਇਸ ਬਾਬਤ ਜਾਣਕਾਰੀ ਦਿੱਤੀ ਹੈ, ਕਿਉਂਕਿ ਪਾਕਿਸਤਾਨੀ ਰੇਂਜਰਸ ਨੇ ਇਹ ਕਨਫਰਮ ਕਰ ਦਿੱਤਾ ਹੈ ਕਿ ਇਹ ਜੋ ਨੌਜਵਾਨ ਹੈ ਤਾਰ ਪਾਰ ਕਰਕੇ ਪਾਕਿਸਤਾਨ ਵਾਲੇ ਪਾਸੇ ਪਹੁੰਚਿਆ ਹੈ। ਤਾਰ ਪਾਰ ਖੇਤੀ ਦੇ ਲਈ ਇਹ ਗਿਆ ਸੀ, ਕਿਉਂਕਿ ਅਸੀਂ ਦੇਖਦੇ ਹਾਂ ਕਿ ਕੰਡਿਆਲੀ ਤਾਰ ਦੇ ਪਾਰ ਵੀ ਕਈ ਕਿਸਾਨਾਂ ਦੀ ਖੇਤੀ ਦੀ ਜ਼ਮੀਨ ਹੈ। ਹਾਲਾਂਕਿ BSF ਦੇ ਅਧਿਕਾਰੀ ਇਹਨਾਂ ਦੇ ਨਾਲ ਜਾਂਦੇ ਨੇ, ਪ੍ਰੋਪਰ ਤਰੀਕੇ ਦੇ ਨਾਲ ਸਾਈਨ ਕੀਤੇ ਜਾਂਦੇ ਨੇ, ਤਾਂ ਹੀ ਇਹਨਾਂ ਨੂੰ ਅੱਗੇ ਭੇਜਿਆ ਜਾਂਦਾ ਹੈ। ਜਦੋਂ BSF ਨੇ ਜਾਂਚ ਪੜਤਾਲ ਕੀਤੀ, ਕਿਉਂਕਿ ਪਰਿਵਾਰ BSF ਦੇ ਅਧਿਕਾਰੀਆਂ ਦੇ ਕੋਲ ਪਹੁੰਚਿਆ ਕਿ ਉਹਨਾਂ ਦਾ ਪੁੱਤ ਗਿਆ ਸੀ ਸਵੇਰੇ ਖੇਤੀ ਦੇ ਲਈ, ਆਪਣੀ ਜ਼ਮੀਨ ਵਾਹੁਣ ਦੇ ਲਈ, ਪਰ ਉਹ ਵਾਪਸ ਨਹੀਂ ਪਰਤਿਆ। ਇਸ ਦੌਰਾਨ ਜਦੋਂ ਰਜਿਸਟਰ ਚੈੱਕ ਕੀਤਾ ਗਿਆ ਤੇ ਜਾਣ ਦੀ ਐਂਟਰੀ ਤੇ ਸੀ, ਪਰ ਵਾਪਸੀ ਦਾ ਕੋਈ ਵੀ ਦਸਤਖਤ ਨਹੀਂ ਸੀ। ਤੇ ਉਸ ਤੋਂ ਬਾਅਦ ਪਾਕਿਸਤਾਨੀ ਰੇਂਜਰਸ ਨਾਲ ਗੱਲਬਾਤ ਕੀਤੀ ਗਈ, ਪਰ ਇਸ ਤੋਂ ਪਹਿਲਾਂ ਪਾਕਿਸਤਾਨੀ ਰੇਂਜਰਸ ਨੇ ਮਨਾ ਕੀਤਾ ਸੀ ਕੋਈ ਵੀ ਨੌਜਵਾਨ ਇਸ ਪਾਰ ਨਹੀਂ ਆਇਆ। ਪਰ ਹੁਣ ਪਾਕਿਸਤਾਨੀ ਰੇਂਜਰਸ ਨੇ BSF ਨੂੰ ਕਨਫਰਮ ਕਰ ਦਿੱਤਾ ਹੈ ਕਿ ਇਹ ਨੌਜਵਾਨ ਪਾਕਿਸਤਾਨ ਦੀ ਸਰਹੱਦ 'ਚ ਐਂਟਰ ਹੋਇਆ ਤੇ ਹੁਣ ਪਰਿਵਾਰ ਸਰਕਾਰ ਤੋਂ ਗੁਹਾਰ ਲਗਾ ਰਿਹਾ ਹੈ ਕਿ ਉਹਨਾਂ ਦੇ ਪੁੱਤ ਨੂੰ ਸਹੀ ਸਲਾਮਤ ਘਰ ਵਾਪਸ ਲਿਆਂਦਾ ਜਾਏ, ਕਿਉਂਕਿ ਇਕਲੌਤਾ ਪੁੱਤ ਹੈ। ਇੱਕੀ ਜੂਨ ਨੂੰ ਘਰੋਂ ਖੇਤੀ ਦਾ ਕਹਿ ਕੇ ਗਿਆ ਸੀ, ਪਰ ਵਾਪਸ ਨਹੀਂ ਪਰਤਿਆ। ਮੇਰੇ ਨਾਲ ਮੇਰੇ ਸਹਿਯੋਗੀ ਪ੍ਰਦੀਪ ਫੋਨ ਲਾਈਨ ਤੇ ਜੁੜੇ ਹੋਏ ਨੇ। ਪ੍ਰਦੀਪ, ਇਹ ਕਨਫਰਮ ਹੋ ਚੁੱਕਿਆ ਹੈ ਕਿ ਇਹ ਜੋ ਨੌਜਵਾਨ ਅੰਮ੍ਰਿਤਪਾਲ ਹੈ ਇਹ ਗਲਤੀ ਨਾਲ ਸਰਹੱਦ ਪਾਰ ਕਰ ਗਿਆ। ਪਰਿਵਾਰ ਦੇ ਵੱਲੋਂ ਹੁਣ ਕੀ ਕੁਝ ਮੰਗ ਕੀਤੀ ਜਾ ਰਹੀ ਹੈ?
ਸਰਬਜੋਤ, ਜਿਹੜਾ ਇੱਕੀ ਤਰੀਕ ਨੂੰ ਲਾਪਤਾ ਹੋਇਆ ਫਿਰੋਜ਼ਪੁਰ ਦਾ ਪਿੰਡ ਖੈਰੇਕੇ ਦੇ ਉਤਾੜ ਦਾ ਜਿਹੜਾ ਨੌਜਵਾਨ ਸੀਗਾ, ਉਸ ਦਾ ਜਿਹੜਾ ਹੁਣ ਪਾਕਿਸਤਾਨ ਨੇ ਇਸ ਚੀਜ਼ ਨੂੰ ਮੰਨ ਲਿਆ ਕਿ ਇਹ ਨੌਜਵਾਨ ਭਾਰਤੀ ਜਿਹੜੀ ਹੈ ਸਰਹੱਦ ਨੂੰ ਜਿਹੜਾ ਕ੍ਰੋਸ ਕਰ ਗਿਆ ਸੀਗਾ, ਪਾਕਿਸਤਾਨ ਸਰਹੱਦ ਨੂੰ ਕ੍ਰੋਸ ਕਰ ਗਿਆ ਸੀਗਾ ਤੇ ਪਾਕਿਸਤਾਨ ਦੇ ਜਿਹੜੇ ਪੁਲਿਸ ਸਟੇਸ਼ਨ ਦੇ ਅੰਦਰ ਜਿਹੜਾ ਇਹ ਨੌਜਵਾਨ ਹੈ।
ਹੂੰ
ਪਰਿਵਾਰ ਦੇ ਮੁਤਾਬਕ ਜਿਹੜਾ BSF ਅਧਿਕਾਰੀਆਂ ਨੇ ਇਸ ਦੀ ਜਾਣਕਾਰੀ ਪਰਿਵਾਰ ਨੂੰ ਜਿਹੜੀ ਸਾਂਝੀ ਕੀਤੀ ਹੈ ਤੇ ਹੁਣ ਜਿਹੜਾ ਇਸ ਨੌਜਵਾਨ ਦੀ ਜਿਹੜੀ ਵਾਪਸੀ ਦੀ ਜਿਹੜੀ ਹੈ ਪਰਿਵਾਰ ਜਿਹੜਾ ਮੰਗ ਕਰ ਰਿਹਾ ਹੈ। ਪਰ ਦੂਜੇ ਪਾਸੇ BSF ਦੇ ਅਧਿਕਾਰੀ ਵੀ ਪਾਕ ਰੇਂਜਰਾਂ ਦੇ ਨਾਲ ਜਿਹੜਾ ਲਗਾਤਾਰ ਰਾਬਤਾ ਕਾਇਮ ਕੀਤੇ ਹੋਏ ਨੇ ਤੇ ਇਸ ਦੇ ਇਸ ਨੂੰ ਵਾਪਸੀ ਲਿਆਉਣ ਦੀ ਜਿਹੜੀ ਹੈ ਗੱਲਬਾਤ ਜਿਹੜੀ ਹੈ ਚੱਲ ਰਹੀ ਹੈ। ਫਿਲਹਾਲ ਦੀ ਘੜੀ ਦੇ ਅੰਦਰ ਨੌਜਵਾਨ ਜਿਹੜਾ ਪਾਕਿਸਤਾਨ ਦੇ ਪੁਲਿਸ ਸਟੇਸ਼ਨ ਦੇ ਅੰਦਰ ਜਿਹੜਾ ਦੱਸਿਆ ਜਾ ਰਿਹਾ ਹੈ, ਪਰਿਵਾਰ ਦੇ ਮੁਤਾਬਕ ਜਿਹੜਾ ਹੈ BSF ਦੇ ਅਧਿਕਾਰੀਆਂ ਨੇ ਦੋ ਦਿਨ ਪਹਿਲਾਂ ਹੀ ਉਹਨਾਂ ਨੂੰ ਇਸ ਗੱਲ ਦੀ ਸੂਚਨਾ ਦਿੱਤੀ ਹੈ ਕਿ ਨੌਜਵਾਨ ਜਿਹੜਾ ਹੈ ਪਾਕਿਸਤਾਨ ਦੀ ਪੁਲਿਸ ਦੇ ਕੋਲ ਹੈ।
ਜਿਸ ਨੂੰ ਲੈ ਕੇ ਹੁਣ ਕਿਤੇ ਨਾ ਕਿਤੇ ਜਿਹੜੀ ਰਾਹਤ ਜਿਹੜੀ ਪਰਿਵਾਰ ਨੂੰ ਜ਼ਰੂਰ ਮਿਲੀ ਹੈ, ਕਿਉਂਕਿ ਇਸ ਤੋਂ ਪਹਿਲਾਂ ਜੇਕਰ ਗੱਲ ਕਰ ਲਈਏ ਤਾਂ ਪਾਕਿਸਤਾਨ ਨੇ ਨੌਜਵਾਨ ਦੇ ਆਪਣੇ ਇਲਾਕੇ ਦੇ ਵਿੱਚ ਹੋਣ ਦੀ ਜਿਹੜੀ ਗੱਲ ਤੋਂ ਸਿੱਧੇ ਤੌਰ ਤੇ ਜਿਹੜੀ ਇਨਕਾਰੀ ਕੀਤੀ ਸੀਗੀ, ਪਰ ਇੱਕੀ ਤਰੀਕ ਤੋਂ ਬਾਅਦ ਜਿਹੜਾ ਲਗਾਤਾਰ ਜਿਹੜੇ ਹੈ BSF ਦੇ ਅਧਿਕਾਰੀ ਇਸ ਗੱਲ ਨੂੰ ਜਿਹੜੇ ਹੈ ਬੀ ਪਾਕ ਰੇਂਜਰਾਂ ਦੇ ਅੱਗੇ ਰੱਖ ਰਹੇ ਸੀਗੇ ਕਿ ਸਾਡਾ ਇੱਕ ਨੌਜਵਾਨ ਜਿਹੜਾ ਪਾਕਿਸਤਾਨ ਸਰਹੱਦ ਨੂੰ ਜਿਹੜਾ ਪਾਰ ਕਰ ਗਿਆ ਤੇ ਉਸ ਦੀ ਜਿਹੜੀ ਭਾਲ ਕੀਤੀ ਜਾਵੇ, ਜਿਸ ਨੂੰ ਲੈ ਕੇ ਲਗਾਤਾਰ ਜਿਹੜਾ ਪਾਕ ਰੇਂਜਰ ਜਿਹੜਾ ਇਸ ਦੀ ਤਲਾਸ਼ ਕਰ ਰਹੇ ਸੀ, BSF ਅਧਿਕਾਰੀ ਵੀ ਜਿਹੜੇ ਪ੍ਰਯਾਸ ਕਰ ਰਹੇ ਸੀ ਤੇ ਪਰਿਵਾਰ ਲਗਾਤਾਰ ਜਿਹੜੀ ਹੈ ਨੌਜਵਾਨ ਦੀ ਜਿਹੜੀ ਵਾਪਸੀ ਦੀ ਮੰਗ ਕਰ ਰਿਹਾ ਸੀਗਾ। ਫਿਲਹਾਲ ਵੱਡੀ ਰਾਹਤ ਦੀ ਜਿਹੜੀ ਖਬਰ ਜਿਹੜੀ ਪਰਿਵਾਰ ਦੇ ਲਈ ਜਿਹੜੀ ਹੈ BSF ਅਧਿਕਾਰੀਆਂ ਵੱਲੋਂ ਜਿਹੜੀ ਦਿੱਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਗਿਆ ਹੈ ਕਿ ਪਾਕਿਸਤਾਨ ਪੁਲਿਸ ਦੇ ਕੋਲ ਜਿਹੜਾ ਨੌਜਵਾਨ ਹੈ ਤੇ ਹੁਣ ਉਸਦੀ।
ਜੀ ਪ੍ਰਦੀਪ, ਜੀ ਚਲੋ।